ਗੜਚ ਜੀ ਉਹਨਾਂ ਨਾਲ ਗਾਲ੍ਹਾਂ ਖਾਲੀ ਬੋਚ ਕੀਤੀ ਨਾ ਬੋਚ ਜੀ ਤੇ ਮੇਰੀ ਮੰਤ ਨੂੰ ਵੀ ਗਾਲ੍ਹਾਂ ਕੱਢੀਆਂ ਐ ਜੀ ਤੇ ਜਿਹਦੇ ਕਰਕੇ ਅੱਜ ਜਿਹੜੀ ਵੀਡੀਓ ਬਾਹਰ ਨਿਕਲੀ ਤੇ ਪੰਜਾਬ ਚ ਰੋਕ ਸਕਦੇ ਜੀ ਉਦੋਂ ਬਾਅਦ ਗੱਲਬਾਤ ਹੋਈ ਜਦੋਂ ਉਹ ਇੱਕ ਕਮੀ ਨੂੰ ਚੌਕੀ ਵੀ ਲੱਗੇ ਸੀ ਜੀ ਚੌਕੀ ਵੀ ਬਾਅਦ ਹਰੇ ਲੈ ਜਾਂਦਾ ਸੀ ਇਹ ਮੰਨ ਕੇ ਕਿ ਮੇਥੋਂ ਗਲਤੀ ਹੋਈ ਐ ਖੱਤੀ ਕੀਤੀ ਜੋ ਵੀ ਮੈਂ ਉਹਦੀ ਮਾफी ਮੰਗਦਾ ਅੱਜ ਇਸ ਬੰਦੇ ਨਾਲ ਸਾਰੇ ਪ੍ਰਸ਼ਾਸਨ ਤੋਂ ਮਾफी ਮੰਗੀ ਆ ਤੇ ਮਤਲਬ ਇਹ ਲਫ਼ਜ਼ ਕਿੱਦੇ ਆ ਜੀ ਲਿਖੀ ਆਪਾਂ ਹਸਣਾਓ ਜੀ ਮੈਂ ਕਨਾਰ ਕੁਮਾਰ ਸਨ ਆਫ ਅਮਰਿੰਦਰ ਸਿੰਘ ਜੋ ਕਿ ਥਰਮ ਪਲਾਟ ਰੋਪੜ ਵਿੱਚ ਹੈਲਪਰ ਦੇ ਤੌਰ ਤੇ ਮੈਨਟਨਸ ਸੈੱਲ ਵਿੱਚ ਕੰਮ ਕਰਦਾ ਹਾਂ ਮਿਤੀ 29 9 25 ਨੂੰ ਸ਼ਾਮ ਨੂੰ ਸਮਾਂ ਤਕ ਕਰੀਬਨ 4:30 ਵਜੇ ਡਿਊਟੀ ਖਤਮ ਹੋਣ ਤੋਂ ਅੱਧਾ ਘੰਟਾ ਪਹਿਲਾਂ ਮੈਂ 메ਨ ਗੇਟ ਤੇ ਪਹੁੰਚਿਆ ਮੈਂ ਪੂਰੀ ਤਰ੍ਹਾਂ ਖਰਾਬ ਦੇ ਨਸੇ ਵਿੱਚ ਤੁਨ ਸੀ ਉਦੋਂ ਉੱਥੇ ਪਾਸਕੋ ਜਿਹੜੀ ਆਪਣੇ ਸਕਿਉਰਟੀ ਦੇ ਜਵਾਨ ਮੌਜੂਦ ਹਨ ਮੇਰੇ ਕੋਲੋਂ ਸਤਪਾਰ ਸਿੰਘ ਬਾਈ ਖੜੇ ਨੇ ਅਤੇ ਅਜੇ ਕੁਮਾਰ ਨੀਦਰ ਖੜੇ ਨਸ਼ੇ ਦੇ ਵਿੱਚ ਗਾਲੀ ਗੋਲਚ ਕੀਤਾ ਗਿਆ ਉਸ ਤੋਂ ਬਾਅਦ ਮੈਂ ਥਰਮ ਦੇ ਮੈਨੇਜਮੈਂਟ ਅਤੇ ਆਫਸਰਾਂ ਨੂੰ ਵੀ ਗਾਲੀ ਗੋਲਚ ਕੀਤਾ ਜੋ ਕੋ ਮੇਲੇ ਕੋਲੋਂ ਭਾਰੀ ਗਲਤੀ ਹੋਈ ਹੈ ਮੈਂ ਇਸ ਗਲਤੀ ਦੀ ਪੰਜਾਬੀ ਭਾਈਚਾਰੇ ਸਮੂਹ ਜਥੇਬੰਦੀਆਂ ਥਰਮਲ ਮੈਨੇਜਮੈਂਟ ਅਤੇ ਪੈਸਕੋ ਦੇ ਜਵਾਨਾਂ ਤੋਂ ਜਨਤਕ ਤੌਰ ਤੇ 마ਹੀ ਮੰਗਦਾ ਹਾਂ ਜੇਕਰ ਮੈਂ ਅੱਗੇ ਤੋਂ ਇਸ ਤਰ੍ਹਾਂ ਦੀ ਗਲਤੀ ਕਰਦਾ ਹਾਂ ਤਾਂ ਮੇਰੇ ਵਿਰੁੱਧ ਪੂਰਨ ਤੌਰ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਸ ਦਾ ਮੈਂ ਜ਼ਿੰਮੇਵਾਰ ਖੁਦ ਹੋਵਾਂਗਾ ਇਹ ਬਾਈ ਦੇ ਲਫਜ਼ ਹੈਗੇ ਆ ਤੁਸੀਂ ਕਿਸਾਨ ਯੂਨੀਅਨ ਦੇ ਵੀ ਉਹ ਨੇਤਾ ਉਹ ਇੱਥੇ ਲੀਡਰ ਦੇ ਤੁਸੀਂ ਇਹ ਜਿਹੜੀ ਹੁਣ ਕਰੀ ਹੈ ਇਹਦੇ ਵਿੱਚ ਇਹਨੇ ਗਲਤੀ ਮੰਨੀ ਐ ਤੁਹਾਨੂੰ ਪ੍ਰਮਾਨ ਕਰਦੇ ਵੀ ਇਹਨੂੰ ਮਾਫ ਕਰ ਦੇਣਾ ਚਾਹੀਦਾ ਹਾਂਜੀ ਜਦੋਂ ਇਹ ਮਾਫੀ ਮੰਗਣ ਆਏ ਗਿਆ ਜੀ ਤਾਂ ਰੀਤ ਆ ਸਿੱਖ ਧਰਮ ਦੀ ਜਿਹੜਾ ਨਿਮਕ ਆਇਆ ਸਰਨ ਆਇਆ ਤਾਂ ਉਹਨੂੰ ਮਾਫ ਕੀਤਾ ਜਾਂਦਾ ਹੈ ਤੇ ਇਹਨੇ ਮਾਫੀ ਮੰਗੀ ਆ ਤੇ ਇਹ ਇਹ ਜੇ ਕਹਿਣਾ ਹੈ ਕਿ ਮੈਂ ਤम्मे ਬੜੇ ਹੱਥੇ ਦਾ ਇੱਕ ਕੰਮ ਵੀ ਹੱਥੇ ਕੀਤਾ ਹੈ ਗਲਤੀ ਹੱਥੇ ਹੋਈ ਤਾਂ ਮਨ ਮਾ ਆ ਵੀ ਹੱਥੇ ਕੀਤਾ ਜਾਵੇ ਇਹਦੇ ਲੱਭੇ ਹੈਗੇ ਬੰਦੇ ਨੇ ਚਲੋ ਸਾਰੇ ਜਿੱਥੇ ਬੰਦੀਆਂ ਹੈਗੀਆਂ ਤਾਂ ਅਸੀਂ ਚਾਹਦੇ ਹਾਂ ਦਾ ਮਾਫੀ ਨੇ ਕੀਤਾ ਜਾਵੇ ਇਹਦੇ ਕੰਮ ਤੇ ਬੰਦਾ ਲੱਗ ਜਵੇ ਜਿਲ੍ਹ ਸਾਹਿਬ ਕੀ ਕਹਨੇ ਚਾਹੋ ਨੇ ਅ ਪ੍ਰਵਿੰਦਰ ਸਿੰਘ ਜੀ ਜਿਲ੍ਹ ਦੋ ਜਮਲਾ ਇੱਥੇ ਦੇਖੋ ਪਹਿਲੀ ਗਲਤੀ ਇਸ ਬੰਦੇ ਦੀ ਜਿਹੜੀ ਆ ਪੂਰੇ ਤਰ ਤਰ ਤੇ ਗਲਤੀ ਹੈ ਜੀ ਪਰ ਜਿੱਥੇ ਨਾ ਜਿਸ ਬਬਤ ਬੋਲਿਆ ਉਹਦੇ ਲਈ ਇਹ ਹਰ ਅਥਾਰਟੀ ਨੂੰ ਆਪਣੀ ਕੰਪਲੀਟ ਦੇ ਸਕਦਾ ਸੀ ਪਰ ਜਿਹੜੇ ਲਫ਼ਜ਼ ਸੀ ਉਹ ਲੋਕਲ ਲੋਕਾਂ ਦੇ ਔਰ ਪੰਜਾਬ ਦੇ ਆਬਾਦ ਦੇ ਮਨਾਂ ਦੇ ਵਿੱਚ ਭਾਰੀ ਰੋਸ ਸੀ ਜਿਹੜਾ ਇਹਦੇ ਤੇ ਅਸੀਂ ਕਾਰਵਾਈ ਕਰਵਾਉਣ ਦੇ ਵੀ ਹੱਕ 'ਚ ਸੀ ਪਰ ਇਹਦੇ ਵੱਲੋਂ ਜਿਹੜਾ ਮਾਫੀਨਾਮਾ ਇਹ ਆਪਣੇ ਹੱਥੀਂ ਲਿਖਿਆ ਗਿਆ ਤੇ ਮਾਫੀ ਇਹ ਜਨਤਕ ਤੌਰ ਤੇ ਮੰਗਣ ਲਈ ਜਿਹੜਾ ਤਿਆਰ ਹੈਗਾ ਉਹ ਅਸੀਂ ਇਹਨੂੰ ਮਾਫ ਮਾਫ ਕਰ ਰਹੇ ਹਾਂ ਪਰ ਨਾਲ ਦੀ ਨਾਲ ਅਸੀਂ ਤੁਹਾਡੇ ਰਹੀਂ ਉਰੇ ਰਹਿੰਦੇ ਸਾਰੇ ਪ੍ਰਵਾਸੀਆਂ ਨੂੰ ਇੱਕ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਹਰਕਤ ਨਹੀਂ ਹੋਣੀ ਚਾਹੀਦੀ ਉਹ ਸਾਡੇ ਵੱਲੋਂ ਕਿਸੇ ਤਰ੍ਹਾਂ ਵੀ ਬਰਦਾਸ਼ਤ ਦੇ ਯੋਗ ਨਹੀਂ ਹੋਏਗਾ ਕਿਉਂਕਿ ਗਲਤੀ ਕਰਨਾ ਉਸ ਤੋਂ ਬਾਅਦ ਪਛਤਾਵਾ ਕਰਨਾ ਉਹ ਇੱਕ ਵਾਰ ਦਾ ਹੁੰਦਾ ਹੈ ਇਹਨਾਂ ਦੇ ਭਾਈਚਾਰੇ ਵੱਲੋਂ ਪਿਛਲੇ ਦਿਨਾਂ ਚ ਵੀ ਕਾਫੀ ਵਾਰ ਮਾਫੀ ਨਾਮੇ ਮੰਗੇ ਗਏ ਆ ਉਹ ਅਗਲੀ ਵਾਰ ਅਸੀਂ ਤੁਹਾਡੇ ਰਹੀਂ ਹੁਣ ਇਹਨਾਂ ਨੂੰ ਚੇਤਾਵਨੀ ਦਿੰਦੇ ਆ ਕਿ ਕਿਸੇ ਤਰ੍ਹਾਂ ਦੀ ਵੀ ਮਾਫੀ ਨਹੀਂ ਮੰਨੀ ਜਾਵੇਗੀ ਇਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਗਰ ਕਿਸੇ ਦਾ ਰੋਸ ਚ ਆ ਕੇ ਇਹਨਾਂ ਦਾ ਕੋਈ ਨੁਕਸਾਨ ਕੀਤਾ ਜਾਂਦਾ ਤਾਂ ਇਹ ਲੋਕ ਖੁਦ ਜ਼ਿੰਮੇਵਾਰ ਹੋ। ਸਿੰਘ ਸਾਹਿਬ ਨੇ ਵਧੀਆ ਗੱਲ ਕੀਤੀ ਹੈ ਕਿ ਸਿੱਖ ਕੌਮ ਦਾ ਇੱਕ ਸੁਭਾਅ ਹੈ ਮaaf ਕਰ ਦੇਣਾ। ਸ਼ਰਨ ਆਏ ਨੂੰ ਤਾਂ ਗੁਰੂ ਸਾਹਿਬ ਵੀ ਮaaf ਕਰ ਦਿੰਦੇ ਸਨ ਜਦੋਂ ਕੋਈ ਸ਼ਰਨ ਆਉਂਦਾ ਸੀ ਤੇ ਇਹਨਾਂ ਵੱਲੋਂ ਕੋ ਫੈਸਲਾ ਲੈ ਗਿਆ ਕਿ ਇੱਕ ਵਾਰੀ ਇਹਨੂੰ ਮaaf ਕੀਤਾ ਜਾਵੇ। ਉਸ ਤੋਂ ਬਾਅਦ ਇਹਨਾਂ ਲਿਖਤੀ ਮੈਨੇਜਮੈਂਟ ਨਾਲ ਵੀ ਕੀਤਾ ਸਿੱਖ ਜਥੇਬੰਦੀਆਂ ਤੋਂ ਵੀ ਤੇ ਇਹ ਮਾਫੀ ਮੰਗੇਗਾ ਹੁਣ ਇਹਨਾਂ ਤੋਂ ਗੱਲਬਾਤ ਕਰਨ ਕੈਸੇ ਹੋਇਆ ਥਾ ਕੀ ਆਪਕੇ ਮਨ ਵਿੱਚ ਕੀ ਆਤਾ ਆਪ ਇਧਰ ਗਾਲੀ ਦੇ ਰਹੇ ਤੇ ਇਹ ਸਕੋਟੀ ਵਾਲੇ ਵੀ ਤੋਂ ਸਰਦਾਰ ਹੈ ਜਾਂ ਜੋ ਆਪਕੇ ਅਵਸਰ ਹੈ ਉਹਨਾਂ ਵਿੱਚ ਕੋਈ ਸਰਦਾਰ ਹੋ ਸਕਦਾ ਆਪ ਇਤਨੇ ਗੰਦੇ ਗੰਦੇ ਸ਼ਬਦ ਬੋਲ ਰਹੇ ਤੇ ਕੀ ਆਤਾ ਮਨ ਵਿੱਚ ਮੈਂ ਕਿਸੇ ਨੂੰ ਵੀ ਗਾਲਾਂ ਕੱਢਣਾ ਨਹੀਂ ਚਾਹੁੰਦਾ ਸੀ ਜੇ ਤਾਂ ਮੈਂ ਪੈਗ ਲਾਇਆ ਸੀ ਸ਼ਰਾਬ ਦੇ ਨਾਲ ਸੀ ਕਹਿੰਦੀ ਨਾ ਮੈਂ ਗਾਲਾਂ ਕੱਢਦਾ ਹਾਂ ਕਿਉਂਕਿ ਮੈਂ ਅੱਛੇ ਹੀ ਰਹਿੰਦਾ ਜੰਮਿਆ ਪੜਿਆ ਸਾਰੇ ਯਾਰ ਦੋਸਤ ਹੈ ਅਸੀਂ ਇਹਨਾਂ ਕੋਲ ਹੀ ਕੰਮ ਕਰਦੇ ਹਾਂ ਪੰਜਾਬੀਆਂ ਕੋਲ ਹੀ ਕੰਮ ਕਰਦੇ ਆ ਇਹ ਹੀ ਸਾਨੂੰ ਰੋਟੀਆਂ ਦਿੰਦੇ ਆ ਅਸੀਂ ਇੱਥੇ ਲੜ ਕੇ ਝਗੜ ਕੇ ਮੈਂ ਕਿਸੇ ਨੂੰ ਗਾਲ ਕੱਢ ਦੂੰਗਾ ਫਿਰ ਮੈਂ ਰਹਿ ਸਕਦਾ ਹੀ ਨਹੀਂ ਬੀਤੀ ਹੋਈ ਸੀ ਦੋਤ ਨਹੀਂ ਨਹੀਂ ਦੋ ਦੋ ਚਾਰ ਦੋ ਚਾਰ ਕਦੀ ਹੈ ਦੋ ਚਾਰ ਵਜੇ ਤਾਂ ਕੋਈ ਨਹੀਂ ਸੀ ਨਾ ਹਾਂ ਨਹੀਂ ਦੋ ਚਾਰ ਚਲੋ ਜੀ ਸਿੱਖ ਸੰਗਤਾਂ ਨੇ ਮਾਫ ਕਰਨ ਦਾ ਫੈਸਲਾ ਲਿਆ ਜਿਹੜੇ ਬਾਈ ਨੂੰ ਮੈਂ ਗਾਲ ਕੱਢਿਆ ਮੈਂ ਉਹਨਾਂ ਤੋਂ ਮਾਫੀ ਮੰਗਦਾ ਠੀਕ ਹੈ ਜੀ ਚਲੋ ਜੀ ਸਿੰਘ ਸਾਹਿਬ ਜੀ ਆਓ ਲਾਓ ਜੀ ਇੱਥੇ ਮਾਫੀ ਆ ਜੀ ਸਪੋਰਟੀ ਗਾਰਡਾਂ ਦਿਖਾ ਰਹੇ ਮਾਫੀ ਮੰਗੋ ਜੀ ਇਹਨਾਂ ਤੋਂ ਸਰਦਾਰ ਭਰਾ ਨੇ ਹਾਂ ਜੀ ਮੈਂ ਤੁਹਾਨੂੰ ਮਾਫੀ ਮੰਗਦਾ। ਨਾਲੇ ਪੰਜਾਬ 'ਚ ਮੈਂ ਮਾਫੀ ਮੰਗਦਾ ਜੇ ਕਿਸੇ ਦਾ ਮੈਂ ਦਿਲ ਦਿਖਾਇਆ ਹੈ ਮੈਨੂੰ ਮaaf ਕਰਦੇ ਹੋ। ਮੈਂ ਘਟੇ ਹੀ ਨਹੀਂ ਆਣਿਆ ਮੈਂ ਕਿਤੇ ਪੰਜਾਬ ਛੱਡ ਕੇ ਮੈਂ ਭੱਜ ਨਹੀਂ ਜਾ। ਲੱਗਦਾ ਹੁਣ ਇਹਨਾਂ ਤਾਂ ਨਿਉ ਬੱਚਾ ਦੂੰ। ਮੈਂ ਇੱਥੇ ਉਦੋਂ ਕਦੇ ਨਹੀਂ ਆਦਾ ਜਦੋਂ ਗਾਲਾਂ ਕੱਢਦੇ ਸੀ। ਬਾਜੀ ਥੋੜਾ ਬਤਾਂ ਮੈਨੇਜਮੈਂਟ ਵੀ ਸਾਡੇ ਨਾਲ ਕਰਦਾ ਜੀ ਤਾਂ ਉਹਦਾ ਗੁੱਸਾ ਕਿਤੇ ਹੋਰ ਉਤਰ ਗਿਆ। ਹਾਂ ਜੀ ਪਰ ਜਿਹੜਾ ਗੁੱਸਾ ਆ ਬਿਲਕੁਲ जायਜ਼ ਸੀ। ਜੀ ਪਰ ਗਲਤੀ ਇਹ ਨਾ ਕੋ ਇਹੋ ਜਿਹੜੀ ਗੱਲ ਕੱਢਤੀ ਠੀਕ ਹੈ ਬਿਲਕੁਲ ਜਿਹੜੇ ਰੂਲ ਚਾਹੀਦੇ ਆ ਉਹ ਬਿਲਕੁਲ ਪੂਰੇ ਚਾਹੀਦੇ ਆ ਅਫਸਰ ਹੋਵੇ ਜਾਂ ਵਰਕਰ ਹੋਵੇ ਪਰ ਇੱਥੇ ਦੀ ਮੈਨੇਜਮੈਂਟ ਅਫਸਰਾਂ ਨੂੰ ਭਿਜਾਉਂਦੀ ਹੈਗੀ ਆ ਪਰ ਜਿਹੜੇ ਵਰਕਰ ਆ ਉਹ ਕਿਸੇ ਜਾ ਰਹੇ ਆ ਤੁਹਾਡੇ ਨਾਲ ਕੀਤੀ ਸੀ ਗੱਲ ਵੀ ਜੀ ਮਾਫ ਕਰ ਦਿੱਤਾ ਤੁਸੀਂ ਬੇਟਾ ਕਹਿ ਰਿਹਾ ਤੁਹਾਨੂੰ ਵੀ ਮੇਰੇ ਭਰਾ ਨੇ ਹਾਂਜੀ ਹਾਂਜੀ ਮਾਫ ਕਰ ਮਾਫ ਕਰ ਮਾਫ ਕਰ ਤਾਂ ਜੀ ਇਹ ਸਿੰਘਾਂ ਦੀ ਖਾਸੀਅਤ ਹੈ ਮਾਫ ਕਰ ਦਿੰਦੇ ਨੇ ਸ਼ਰਤ ਨਹੀਂ ਆਏ ਨੂੰ ਹਾਂਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇ ਕੋਈ ਮਾਫਤਾ ਚਲੋ ਅਸੀਂ ਕਰਦਾ ਜੀ ਪਰ ਜਿਹੜੀ ਨਾ ਗਲਤੀ ਕੀਤੀ ਹੈ ਮਾਫੀ ਦੇ ਲੈ ਕੇ ਤਾਂ ਉਹ ਹੈ ਨਹੀਂ ਸੀ ਚਲੋ ਫਿਰ ਵੀ ਸਾਡੇ ਭਰਾਵਾਂ ਨੇ ਜੱਥੇਬੰਦੀਆਂ ਨੇ ਪ੍ਰੈਸ਼ਰ ਪਾਇਆ ਚਲੋ ਕੋਈ ਨਾ ਭਰਾ ਆਪਣਾ ਇਹ ਵੀ ਕਹਿੰਦੇ ਕੰਮ ਕਰਨਾ ਹੈ ਕੰਮ ਕਰੇ ਕੋਈ ਚੱਕਰ ਨਹੀਂ ਪਰ ਅੱਗੇ ਤੋਂ ਜੇ ਇਹੋ ਜੀ ਗਲਤੀ ਕਰਦਾ ਤਾਂ ਇਹ ਮਾਫੀ ਦੇ ਲੈ ਕੇ ਬਿਲਕੁਲ ਨਹੀਂ ਹੋਊਗਾ ਤਾਂ ਨਾ ਅਸੀਂ ਮਾਫ ਕਰਾਂਗੇ ਸਾਡੇ ਨਾਲ ਸਾਰੇ ਜੱਥੇਬੰਦੀਆਂ ਪ੍ਰਗਟ ਸਿੰਘ ਜੀ ਸਿੰਘ ਸਾਹਿਬ ਜੀ ਇਹ ਵੀ ਖੜੇ ਨੇ ਤੇ ਸਿੰਘ ਸਾਹਿਬ ਜੀ ਹੋਰ ਕੁਝ ਕਹਿਣਾ ਚਾਹੁੰਦੇ ਕੋਈ ਦੋ ਸ਼ਬਦ ਦਿਨ ਲਈ ਹਾਂਜੀ ਅੱਗੇ ਜਿਹੜੀ ਗੱਲ ਦੇਖੋ ਜੀ ਜਿਹੜੇ ਪ੍ਰਵਾਸੀਆਂ ਦੀ ਆਪਾਂ ਗੱਲ ਕਰਦੇ ਆਂ ਜੀ ਅਸੀਂ ਪ੍ਰਵਾਸ ਦੇ ਖਿਲਾਫ ਨਹੀਂ ਹੈਗੇ ਅਸੀਂ ਜਾਂਦੇ ਆਂ ਚਲੋ ਕੰਮ ਕਰਨ ਇੱਥੇ ਪਰ ਬੈਠੇ ਆਏ ਕਰਾਈ ਮੁੰਦੇ ਆ ਲੜਾਈ ਝਗੜੇ ਕਰਦੇ ਆ ਖੇਤ ਤੇ ਤੇ ਲੋਕਾਂ ਦੇ ਗਲ ਪੈਂਦੇ ਆ ਉਹ ਇਹਨਾਂ ਵਾਸਤੇ ਗਲਤ ਹੈਗਾ ਉਹ ਇਹਨੂੰ ਨਹੀਂ ਕਰਨਾ ਚਾਹੀਦਾ ਹੈਗਾ ਹੁਣ ਇੱਥੇ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਕਹਿ ਚੁੱਕੇ ਕਿ ਜਿਹੜੇ ਇਹਨਾਂ ਕੋਲੋਂ ਨਾਜਾਇਜ਼ ਕਬਜ਼ੇ ਕੀਤੇ ਗਏ ਆ ਜਿਹੜੇ ਜਾਇਜ਼ ਅੰਦਰ ਕੰਮ ਕਰਦੇ ਆ ਅਸੀਂ ਕਿੰਦਣਾ ਵਾਸਤੇ ਕੋਸ ਨਹੀਂ ਜੋਨੇ ਜਿਹੜੇ ਅਜੇ ਕਬਜ਼ੇ ਕੀਤੇ ਹੋਏ ਆ ਤੇ ਬਿਜਲੀ ਪਾਣੀ ਫ੍ਰੀ ਦਾ ਵਰਤ ਰਹੇ ਆ ਮਕਾਨ ਫ੍ਰੀ ਦਾ ਵਰਤ ਰਹੇ ਆ ਉਹਨਾਂ ਨੂੰ ਵੀ ਉਹਨਾਂ ਦੀ ਮਤਲਬ ਚੈੱਕ ਕਰਕੇ ਉਹਨਾਂ ਨੂੰ ਉਹਨਾਂ ਤੋਂ ਵੀ ਉਹ ਜੋ ਹੈ ਖਲੀਆਂ ਕਰਵਾਈਆਂ ਜਾਣ ਤੇ ਉਹਨਾਂ ਦੇ ਜਿਹੜੇ ਬੰਦ ਦੀ ਕਾਰਵਾਈ ਉਹ ਕੀਤੀ ਜਾਵੇ ਲਓ ਜੀ ਸਾਰੀਆਂ ਸਿੱਖ ਸੰਗਤਾਂ ਖੜੀਆਂ ਨੇ ਕਿਸਾਨ ਜਥੇਬੰਦੀ ਖੜੇ ਨੇ ਵਾਜੇ ਵੀਰ ਜੀ ਖੜੇ ਨੇ ਹਰਿੰਦਰ ਜੀ ਖੜੇ ਨੇ ਪਰਗੜ ਜੀ ਖੜੇ ਨੇ ਇਹਨਾਂ ਦੀ ਮੌਜੂਦਗੀ ਦੇ ਵਿੱਚ ਇੱਧਰ ਥੋੜਾ ਕੈਮਰਾਮੈਨ ਦਿਖਾ ਦਵੇ ਪੈਸਕੋ ਦੇ ਵੀ ਵਰਦੀ ਦੇ ਵਿੱਚ ਖੜੇ ਨੇ ਸਾਰੇ ਮੁਲਾਜ਼ਮ ਜਿਨ੍ਹਾਂ ਦੇ ਨਾਲ ਇਹਨਾਂ ਬਤਮੀਜ਼ੀ ਕੀਤੀ ਸੀ ਹਾਂਜੀ ਇਹ ਕਿ ਮੁਖਮਤਵੀ ਸਾਹਿਬ ਖੁਦ ਰੋਲਾ ਪਵਾ ਰਹੇ ਆ ਜਦ ਆਵਾਜ਼ ਦੀ ਆਵਾਜ਼ ਕੀ ਇਹਨਾਂ ਦੀ ਅਸੀਂ ਇਹ ਨਹੀਂ ਕਹਿੰਦੇ ਭਈਏ ਭੁਜਾਓ ਜਾਂ بچਾਓ ਨਹੀਂ ਸਾਡਾ ਨਾਰਾ ਇਹ ਕਾਨੂੰਨ ਬਣਾਏ ਜਾਣ ਇਥੇ ਤੁਸੀਂ ਜਾਣਦੇ ਹੋ ਹਮਾਦਰ ਚ ਟੈਕਸ ਦੇਣਾ ਪੈਂਦਾ 75 ਰੁਪਏ ਜਾਂ 80 ਰੁਪਏ ਇੱਥੇ ਕਿਉਂ ਨਹੀਂ ਲਾ ਰਹੇ ਅਸੀਂ ਕਹਿੰਦੇ ਚਲੋ ਕੋਈ ਬੰਦਾ ਬਾਹਰੋਂ ਆ ਰਿਹਾ ਇਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਆਇਡੈਂਟੀਫਾਈ ਹੋਣਾ ਚਾਹੀਦਾ ਤੇ ਉਲਟਾ ਵੈਰੀਫਾਈ ਹੋਣੀ ਚਾਹੀਦੇ ਆ ਥੋੜਾ ਬਹੁਤਾ ਸਾਡੇ ਚ ਵੀ ਦੋਸ਼ ਆ ਮੈਂ ਤੁਹਾਡੇ ਕੋਲ ਗੱਲ ਕਰਨ ਜਦੋਂ ਅਸੀਂ ਇਹਨਾਂ ਨੂੰ ਘਰਾਂ ਵਿੱਚ ਰੱਖਦੇ ਆ ਜਾਂ ਕੁਝ ਕਰਦੇ ਕਈ ਵਾਰ ਪੁਲਿਸ ਵੀ ਸੂਚਨਾ ਦਿੰਦੀ ਵੀ ਇਨਕੁਆਇਰੀ ਕਰਾਓ ਤੁਹਾਡੇ ਕੋਲ ਜਿਹੜੇ ਕਿਰਾਏਦਾਰ ਰਹੇਦੇ ਨੇ ਫਿਰ ਅਸੀਂ ਵੀ ਅਵੇਸਲੇ ਹੋ ਜਾਂਦੇ ਆ ਫਿਰ ਇਹਨਾਂ ਨੂੰ ਮੌਕਾ ਮਿਲ ਜਾਂਦਾ ਦੇਖੋ ਜਿਹੜੀ ਪੰਚਾਇਤਾਂ ਕੰਮ ਕਰ ਰਹੀਆਂ ਬਹੁਤ ਉਹ ਜਿਹੜੀਆਂ ਪੰਚਾਇਤਾਂ ਕੰਮ ਕਰ ਰਹੀਆਂ ਉਹ ਜਾਗਦੀ ਜ਼ਮੀਰ ਨਾਲ ਕਰ ਰਹੀਆਂ ਉਹ ਸਾਡੇ ਸਰਕਲ ਦੇ 35 30 35 ਪਿੰਡਾਂ ਇਹਨਾਂ ਨੂੰ ਮੈਂ ਦੱਸ ਦੂ ਇੱਕ ਮਿੰਟ ਨੇ ਮਤ ਇਦਾਂ ਦਾ ਕੁਝ ਨਹੀਂ ਹੈਗਾ ਭਾਜੀ ਜੇ ਦਾ ਸਰਕਾਰ ਚਾਹੇ ਅੱਜ ਕਰ ਦੇ ਉਹ ਪੂਰੇ ਪੰਜਾਬ ਚ ਰੋਲਾ ਪਿਆ ਹੋਇਆ ਇਹ ਰੋਲਾ ਕੌਣ ਪੁਆ ਰਿਹਾ ਤੇ ਮੁੱਖ ਮੰਤਰੀ ਸਾਹਿਬ ਖੁਦ ਰੋਲਾ ਪੁਆ ਰਿਹਾ ਇਹ ਹੈ ਨਾ ਉਹ ਦਿੱਲੀ ਤੋਂ ਉੱਠਿਆ ਹੋਇਆ ਉਹਦੇ ਖਿਲਾਫ ਕਿਵੇਂ ਬੋਲਦਾ ਚਲੋ ਗੱਲਬਾਤ ਮਾਫੀ ਦੀ ਚੱਲ ਰਹੀ ਹੈ ਨਹੀਂ ਆਪਾਂ ਉਸ ਪਾਸੇ ਲੈ ਕੇ ਜਾਂਦੇ ਹਾਂ ਗੱਲਬਾਤ ਨੂੰ ਕੁਨਾਲ ਕੁਮਾਰ ਫਰਮਲ ਪਲਾਂਟ ਦੇ ਵਿੱਚ ਜੋ ਵੀਡੀਓ ਵਾਇਰਲ ਹੋਈ ਹੈ ਇੱਕ ਪੱਤਰਕਾਰ ਵੀਰਾਂ ਨੂੰ ਬੇਨਤੀ ਕਰਦਾ ਕਿ ਖਬਰ ਨੂੰ ਥੋੜਾ ਜਿਹਾ ਕਿਉਂਕਿ ਮਾਹੌਲ ਪੰਜਾਬ ਦੇ ਵਿੱਚ ਇਦਾਂ ਦਾ ਹੋਇਆ ਵਾ ਕਿ ਕਿਸੇ ਵਕਤ ਵੀ ਕੁਝ ਹੋ ਸਕਦਾ ਪ੍ਰਵਾਸੀਆਂ ਦਾ ਇਹ ਮੁੱਦਾ ਨਹੀਂ ਬਣਾ ਰਹਾ ਮਾਫੀ ਮੰਗ ਰਹੀ ਹੈ ਸ਼ਰਾਬ ਦਾ ਨਸ਼ਾ ਹੀ ਐਦਾਂ ਨਾ ਹੁੰਦਾ ਉਹ ਕਹਿੰਦਾ ਮੈਂ ਬੋਤਲ ਦੋ ਵਧিয়ে ਬੋਤਲ ਹੀ ਹੋ ਜਾਂਦੀ ਹੈ ਤਕਰੀਬਨ ਤੰਸੀ ਗਾਲਾਂ ਨਿਕਲ ਗਈਆਂ ਵੀਰਾਂ ਦਾ ਮਾਫੀ ਮੰਗ ਰਹੀ ਹੈ ਸੀਓ ਸਾਹਿਬ ਨਾਲ ਗੱਲ ਹੋ ਗਈ ਹੈ ਤੇ ਚੀਫ ਸਾਹਿਬ ਨਾਲ ਵੀ ਗੱਲਬਾਤ ਹੋ ਗਈ ਇਹਨਾਂ ਨੇ ਲਿਖਤੀ ਮਾਫੀ ਹੈ ਹਾਂਜੀ ਇੱਕ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਬਾਕੀ ਵੀ ਕਹਾਵਾਂਗਾ ਵੀਰਾਂ ਨੂੰ ਜੀ ਕਿ ਅੱਜ ਜੇਕਰ ਆਪਾਂ ਥਰਮਲ ਮੈਨੇਜਮੈਂਟ ਦੇ ਨਾਲ ਗੱਲ ਕਰ ਰਹੇ ਆਂ ਜਾਂ ਉਹਨਾਂ ਨੂੰ ਇੱਕ ਸੁਨੇਹਾ ਆਪਜੀ ਦੇ ਰਹੀ ਦੇ ਰਿਆਂ ਔਰ ਇੱਕ ਇਹਨਾਂ ਦੇ ਪ੍ਰਵਾਸੀਆਂ ਦਾ ਜਿਹੜਾ ਲੀਡਰ ਕਹਿ ਲਈਏ ਤਵੜੀ ਉਦੋਂ ਪੁਰਾਣਾ ਕੀ ਰਾਜਕੁਮਾਰ ਰਾਜਕੁਮਾਰ ਤਵੜੀ ਉਹਨੂੰ ਰਿਟਾਇਰ ਹੋਏ ਨੂੰ ਵੀ ਘਟੋ ਘਟ 10 ਸਾਲ ਹੋ ਚੁੱਕੇ ਆ ਉਹ ਅੱਜ ਵੀ ਉਹਨੇ ਰਾਜ ਕਰਦਾ ਕੀ ਗੱਲ ਉਹ ਸਰਕਾਰਾਂ ਵੱਲੋਂ ਜਾਂ ਥਰਮਲ ਮੈਨੇਜਮੈਂਟ ਵੱਲੋਂ ਇੱਕ ਪਹਾੜੇ ਦਾ ਟੱਟੂ ਰੱਖਿਆ ਗਿਆ ਵੀ ਪੰਜਾਬ ਦਾ ਮਾਹੌਲ ਸਾਡੇ ਇਲਾਕੇ ਦਾ ਮਾਹੌਲ ਖਰਾਬ ਕੀਤਾ ਜਾਵੇ ਜਦੋਂ ਰਿਟਾਇਰ ਹੋ ਜਾਂਦਾ ਔਰ ਇਹਦਾ ਜਿਹੜਾ ਰੋਲ ਹੈ ਉਹਨੂੰ ਆਪਣਾ ਸਰਕਾਰੀ ਕੁਆਟਰ ਖਾਲੀ ਕਰਨਾ ਪੈਂਦਾ ਔਰ ਸਰਕਾਰੀ ਬਿਜਲੀ ਵੀ ਸਰਕਾਰੀ ਪਾਣੀ ਸਰਕਾਰੀ ਕੁਆਟਰ ਉਹ ਤਾਂ ਉਹ ਮੈਂ ਇੱਕ ਕਹਾ ਤਾਂ ਇੱਕ ਜਵਾਈਆਂ ਦੀ ਤਰ੍ਹਾਂ ਰੱਖਿਆ ਹੋਇਆ ਇਹਨਾਂ ਲੋਕਾਂ ਨੂੰ ਤੁਹਾਡੇ ਕੋਲ ਸਵਾਲ ਹੈ ਤੁਸੀਂ ਇੱਕ ਗੱਲ ਕਰ ਰਹੇ ਸੀ ਵੀ ਜੇ ਸਾਨੂੰ ਪਤਾ ਹੁੰਦਾ ਸਾਡੇ ਵਿੱਚੋਂ ਕੋਈ ਖੜਾ ਹੁੰਦਾ ਤਾਂ ਅਸੀਂ ਆਜਾ ਇੱਧਰ ਵੀ ਇਹ ਕੁਨਾਲ ਕੁਮਾਰ ਨੂੰ ਦੱਸ ਦਿੰਦੇ ਵੀ ਗਾਲਾਂ ਕਿਵੇਂ ਕੱਢੀ ਜਾਂਦੇ ਫਿਰ ਹੁਣ ਕਿਆ ਸਾਡੇ ਵਿੱਚ ਬਿੱਲ ਪਾਵਰ ਹੈ ਨਹੀਂ ਵੀ ਅਸੀਂ ਇਹਨਾਂ ਲੋਕਾਂ ਨੂੰ ਸਭ ਕੁਝ ਨਹੀਂ ਸਿਖਾ ਦਦੇ ਅਸੀਂ ਇਹ ਕਰ ਸਕਦੇ ਬਿਲਕੁਲ ਤੁਹਾਡਾ ਕੁਐਸਚਨ ਬਹੁਤ ਵਧੀਆ ਪਰ ਅਸੀਂ ਪਿਛਲੇ 6 ਮਹੀਨੇ ਚ ਥਰਮਲ ਪਲਾਂਟ ਦੇ ਚੀਫ ਸਾਹਿਬ ਨੂੰ ਘਟੋ ਘਟ 2 ਜਾਂ 3 ਵਾਰ ਅਸੀਂ ਰਿਟਰਨ ਚ ਦੇ ਚੁੱਕੇ ਆ ਇਲਾਕੇ ਦੀਆਂ ਜਥੇਬੰਦੀਆਂ ਇਲਾਕੇ ਦੇ ਮੋਤਬਰ ਬੰਦੇ ਇਲਾਕੇ ਦੀਆਂ ਪੰਚਾਇਤਾਂ ਅਸੀਂ ਚੀਫ ਸਾਹਿਬ ਨੂੰ ਰਿਟਰਨ ਚ ਦੇ ਚੁੱਕੇ ਆ ਕਿ ਇਹ ਲੋਕ ਝੁੰਗੀਆਂ ਬਣਾ ਕੇ ਨਜਾਇਜ਼ ਕੁੰਡੀਆਂ ਲਾ ਕੇ ਰਹਿ ਰਹੇ ਨੇ ਔਰ ਇਹ ਜਿਹੜਾ ਤਵਾੜੀ ਸਾਹਿਬ ਹੈ ਇਹ ਪ੍ਰਵਾਸੀਆਂ ਨੂੰ ਜਿਹੜਾ ਧੜ ਘਾ ਰਿਹਾ ਹੈ ਜਾਂ ਮਾਹੌਲ ਉਹਰੇ ਇਲਾਕੇ ਦਾ ਖਰਾਬ ਕਰ ਰਿਹਾ ਹੈ ਇਹਦੇ ਤੇ ਕਾਰਵਾਈ ਕੀਤੀ ਜਾਵੇ ਉਹ ਥਰਮਲ ਦੇ ਵਿੱਚ ਤਾਂ ਐਵੇਂ ਆਦਾ ਮੈਂ ਕਹਿੰਦਾ ਲੈ ਚੀਫ ਨੂੰ ਨਹੀਂ ਘਟ ਜਾਂਦੇ ਉਹ ਜਿਆਦਾ ਵਧੀਆ ਟੌਰ ਨਾਲ ਵੱਡਦਾ ਥਰਮਲ ਪਲਾਨਟ ਦੇ ਵਿੱਚ ਉਹ ਕਿਸ ਅਧਿਕਾਰ ਦੇ ਨਾਲ ਵੱਡਦਾ ਚਲੋ ਜਾਗਦੀਆਂ ਜਬੀਰਾ ਵਾਲੇ ਸਾਡੇ ਸਿੱਖ ਵੀਰ ਇਕੱਠੇ ਹੋਏ ਨੇ ਇਹਨਾਂ ਨੇ ਫੈਸਲਾ ਲਿਆ ਏ ਵੀਰ ਜੀ ਨੇ ਮਾਫੀ ਮੰਗ ਲਈ ਆ ਕਿਸਾਨ ਯੂਨੀਅਨ ਦੇ ਖੜੇ ਨੇ ਕੀ ਨਾਤੀ ਜਿਪਣਾ ਸਵਾਰਨ ਸਿੰਘ ਸਵਾਰਨ ਸਿੰਘ ਜੀ ਹੋਰ ਵੀ ਖੜੇ ਨੇ ਮੇਰੇ ਨਾਲ ਤੇ ਇਹਨਾਂ ਦੀ ਮੌਜੂਦਗੀ ਦੇ ਵਿੱਚ ਚੀਫ ਸਾਹਿਬ ਦੀ ਮੌਜੂਦਗੀ ਆਪਣਾ ਸੀਓ ਸਾਹਿਬ ਦੀ ਮੌਜੂਦਗੀ ਦੇ ਵਿੱਚ ਇੱਕ ਲਿਖਤੀ ਫੈਸਲਾ ਵੀ ਹੋਇਆ ਤੇ ਇਹ ਵੀਡੀਓ ਅਸੀਂ ਤਾਂ ਵਾਇਰਲ ਕਰ ਰਹੇ ਆ ਕਿਉਂਕਿ ਇਸੇ ਤਰ੍ਹਾਂ ਦੀ ਵੀਡੀਓ ਇੱਥੋਂ ਵਾਇਰਲ ਹੋਈ ਸੀ ਜਿਹਦੇ ਵਿੱਚ ਉਹ ਗੱਲਾਂ ਕੱਢੀਆਂ ਗਈਆਂ ਸੀ ਜਿਹੜੀਆਂ ਨਹੀਂ ਸੁਣੀਆਂ ਜਾ ਸਕਦੀਆਂ ਤੇ ਸ਼ਰਾਬ ਦੇ ਨਸ਼ੇ ਵਿੱਚ ਸੀ ਹੋਰ ਤਾਂ ਨਹੀਂ ਕੁਝ ਕਹਿਣਾ ਆਪਣੇ ਭਰਾਵਾਂ ਨੂੰ ਜੀਗਾ ਖੁਸ਼ ਬਾਪ ਦਾ ਤਾਂ ਲੱਗਦਾ ਆਪਸੀ ਭਾਈ ਚੱਲਦਾ ਬਹੁਤ ਪ੍ਰਗਟ ਦੇ ਵੀ ਕਰੋ ਪ੍ਰਗਟ ਸਿੰਘ ਜੀ ਤੁਸੀਂ ਵੀ ਖੜੇ ਨੇ ਜਾਗਦੇ ਨੇ ਜ਼ਮੀਰਾਂ ਵਾਲੇ ਜੇ ਕਿਤੇ ਵੀ ਕੋਈ ਇਸ ਤਰ੍ਹਾਂ ਦਾ ਧੱਕਾ ਹੁੰਦਾ ਏ ਸਾਰੇ ਖੜੇ ਨੇ ਭਾਵੇਂ 50 ਨੇ ਸਾਡੇ ਬੰਦੇ ਤੇ ਇਸੇ ਤਰ੍ਹਾਂ ਹੋਣਾ ਇਹਨਾਂ ਦਾ ਹੱਲ ਕਿ ਜਿੱਥੇ ਵੀ ਕੋਈ ਮਸਲਾ ਹੁੰਦਾ ਏ ਸਾਨੂੰ ਆਪਣਾ ਸਿੱਖਾਂ ਨੂੰ ਅਸੀਂ ਸ੍ਰੀ ਸਾਭਾ ਬਾਈ ਜੀ ਨੇ ਗੱਲ ਕੀਤੀ ਹੈ ਕਿ ਐਵੇਂ ਨਹੀਂ ਅਸੀਂ ਪਾਈ ਫਿਰਦੇ ਤੇ ਫਿਰ ਇਹਨਾਂ ਨੂੰ ਮੌਕੇ ਤੇ ਦੱਸਣਾ ਚਾਹੀਦਾ ਬਾਅਦ ਵਿੱਚ